ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਲਵਾ ਕੇ ਦਿਖਾਉਂਦੇ ਆ ਅੱਜ ਦੁਪੱਟੇ ਤੇ ਲੈਸ। ਤੇ ਇਹ ਦੁਪੱਟੇ ਤੇ ਲੈਸ ਲਾ ਕੇ ਦਿਖਾਉਂਦੇ ਆ। ਸਲਵਾਰ ਦੀ ਮੂਹਰੀ ਆਪਾਂ ਇਸ ਤਰ੍ਹਾਂ ਬਣਾਈ ਹੈ। ਮੂਹਰੀ ਬਣਾ ਕੇ ਉੱਤੇ ਆਪਾਂ ਲੈਸ ਲਾ ਦਿੱਤੀ ਹੈ, ਜਿਵੇਂ ਕਮੀਜ਼ ਤੇ ਲਾਈ ਸੀ। ਤੇ ਇਹਦੇ ਨਾਲ ਇਹ ਬਹੁਤ ਸੋਹਣੀ ਇਹਦੀ ਲੁੱਕ ਆਉਂਦੀ ਪਈ ਹੈ, ਦੇਖੋ ਇਸ ਤਰ੍ਹਾਂ ਦੀ ਕਢਾਈ ਦੇ ਨਾਲ ਮਿਲ ਗਈ, ਬਹੁਤ ਸੋਹਣੀ ਲੱਗਦੀ ਪਈ ਹੈ। ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਸਲਵਾਰ ਤਿਆਰ ਕੀਤੀ ਹੈ। ਕਮੀਜ਼ ਆਪਾਂ ਤੁਹਾਨੂੰ ਦਿਖਾਈ ਦਿੱਤਾ ਸੀ। ਤੇ ਹੁਣ ਇਹਦੇ ਤੇ ਆਪਾਂ ਲੈਸ ਲਾਉਣੀ ਹੈ। ਲੈਸ ਆਪਾਂ ਤੁਹਾਨੂੰ ਲਾ ਕੇ ਦਿਖਾਉਣੀ ਆ। ਆਹ ਵਾਲੀ ਆਪਾਂ ਲੈਸ ਲਾਉਣੀ ਹੈ, ਇਹ ਉੱਪਰ ਧਰ ਕੇ ਲੱਗਣੀ ਹੈ ਇਸ ਤਰ੍ਹਾਂ ਸਾਰੀ ਆਪਾਂ ਨੂੰ ਜਿਹੜੀ ਦਿਖੇ। ਜੇ ਆਪਾਂ ਵਿੱਚ ਦਿੰਦੇ ਆ ਵਿੱਚ ਹਨਾ ਅੰਡਰਗਰਾਉਂਡ ਕਰਦੇ ਆ, ਤਾਂ ਸਿਰਫ ਆਹ ਵਾਲੇ ਜਿਹੜੇ ਨਾ ਜਿਗ ਜੈਗ ਜਿਹਾ ਵਾਲੇ ਹਨਾ ਇਹੀ ਦਿਸਣਗੇ, ਬਾਕੀ ਫਿਰ ਇੰਨੀ ਵਿੱਚ ਆ ਜੂਗੀ। ਇਹ ਆਪਾਂ ਪੂਰੀ ਦਿਖਾਉਣੀ ਹੈ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕਿਵੇਂ ਲਾਉਣੀ। ਲਓ ਜੀ, ਆਪਾਂ ਦੋਨੇ ਜਿਹੜੇ ਪੱਲੇ ਨੇ ਉਹ ਲੇੜ ਲਏ ਨੇ। ਇਹ ਤੁਸੀਂ ਭਾਵੇਂ ਨਾ ਵੀ ਲੇੜੋ ਤਾਂ ਵੀ ਕੋਈ ਚੱਕਰ ਨਹੀਂ, ਪਰ ਆਪਾਂ ਲੇੜ ਦਿੱਤੇ ਨੇ ਕਿਉਂਕਿ ਇਸ ਤਰ੍ਹਾਂ ਬਰੀਕ ਬਰੀਕ ਲੇੜ ਦਿੱਤੇ ਨੇ, ਕਿਉਂਕਿ ਕਿਸੇ ਦੀ ਆਪਾਂ ਕਿਸੇ ਦੇ ਵੀ ਦੁਪੱਟੇ ਨੂੰ ਲਾਈਏ ਤਾਂ ਹਨਾ ਚਾਹੁੰਦੇ ਆ ਵੀ ਚੱਲ ਪੂਰੀ ਸਫਾਈ ਹੋਵੇ, ਪਰ ਇਹ ਤਾਂ ਵਿੱਚ ਹੀ ਆ ਜਾਣੇ ਨੇ, ਚਾਹੇ ਤੁਸੀਂ ਨਾ ਵੀ ਲੇੜੋ। ਆਪਾਂ ਬਰੀਕ ਬਰੀਕ ਲੇੜ ਦਿੱਤੇ ਨੇ। ਹੁਣ ਤੁਸੀਂ ਆਪਾਂ ਜਿੱਥੋਂ ਮਰਜ਼ੀ ਸਟਾਰਟ ਕਰ ਸਕਦੇ ਹਾਂ ਜੀ। ਇਸ ਤਰ੍ਹਾਂ ਕੋਨਾ ਧਰ ਲੈਣਾ, ਇਸ ਤਰ੍ਹਾਂ ਹੀ ਆਪਾਂ ਲਾ ਲੈਣੀ ਹੈ। ਆ ਆਹ ਵਾਲਾ ਕੋਨਾ ਜਿਹੜਾ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ, ਇੱਧਰਲਾ ਜਿਹੜਾ ਥੋੜਾ ਜਿਹਾ ਇੱਧਰ ਰੱਖ ਲੈਣਾ। ਇਹ ਵਿੱਚ ਹੀ ਆ ਜਾਣੀ ਹੈ ਸਾਰੀ। ਇਹਨੂੰ ਜਦੋਂ ਆਪਾਂ ਚੱਕ ਕੇ ਦੂਜੀ ਸਿਲਾਈ ਲਾਵਾਂਗੇ ਇਹ ਐਂ ਹੋ ਜਾਣੀ ਹੈ ਤੇ ਫਿਰ ਬਹੁਤ ਸੋਹਣੀ ਲੱਗਦੀ ਹੈ। ਅੱਗੇ ਜਿਹੜੀ ਕਿਨਾਰੀ ਜੀ ਆ ਉਹ ਆਪਾਂ ਅੱਗੇ ਲਿਆਉਣੀ ਆ। ਇਹਨੂੰ ਚਾਹੇ ਤੁਸੀਂ ਸਿਰੇ ਤੇ ਲਾ ਲਓ, ਚਾਹੇ ਥੋੜਾ ਜਿਹਾ ਤੁਸੀਂ ਛੱਡ ਕੇ ਲਾ ਲਓ, ਕਿਉਂਕਿ ਇੱਥੇ ਕੋਨਾ ਵਧੀਆ ਬਣ ਜੂਗਾ ਫਿਰ। ਇਸ ਤਰ੍ਹਾਂ ਆਪਾਂ ਲਾਉਣੀ ਹੈ, ਇੰਨਾ ਕੁ ਛੱਡ ਕੇ, ਇੰਨਾ ਇੰਨਾ ਕੋਨਾ ਛੱਡ ਕੇ ਆਪਾਂ ਲਾ ਲੈਣੀ ਹੈ ਸਿਲਾਈ ਪੂਰੀ। ਆ ਇਧਰੋਂ ਵੀ ਜਿਹੜਾ ਇਹ ਆਪਾਂ ਵਿਚਾਲੇ ਰੱਖਣਾ, ਇਧਰੋਂ ਵੀ ਖਾਲੀ ਰੱਖਣਾ, ਕਿਉਂਕਿ ਇਹਨੂੰ ਬਰਾਬਰ ਇਹਦੇ ਬਰਾਬਰ ਵੀ ਨਹੀਂ ਆਪਾਂ ਚੁੰਨੀ ਲਿਜਾਣੀ, ਇਸ ਤਰ੍ਹਾਂ ਵਿਚਾਲੇ ਜੇ ਧਰ ਕੇ ਲੈ ਜਾਣੀ ਹੈ। ਇਸ ਤਰ੍ਹਾਂ ਦੀ ਇਸ ਲੈਸ ਦਾ ਬਹੁਤ ਰਿਵਾਜ ਹੈ ਜੀ। ਇਹ ਟੋਟਾ ਲੱਗ ਗਿਆ, ਇਹ ਇੱਕ ਟੋਟਾ ਹੈਗਾ ਵਿੱਚ ਤੇ ਇਹਨੂੰ ਆਪਾਂ ਨਹੀਂ ਲਾਉਣਾ ਹੈਗਾ ਹਨਾ। ਇੰਨਾ ਕੁ ਟੋਟਾ ਵਿੱਚ ਆ ਗਿਆ, ਪਤਾ ਨਹੀਂ ਲੱਗਾ, ਇਹਨੂੰ ਆਪਾਂ ਕੱਢ ਦਿੰਦੇ ਆ ਵਿੱਚ। ਲਓ ਜੀ, ਆਪਾਂ ਨੂੰ ਨਾ ਉਹ ਆ ਵਿੱਚ ਟੋਟਾ ਆ ਗਿਆ ਸੀ, ਆਪਾਂ ਨੂੰ ਪਹਿਲੇ ਟਾਂਕਾ ਜਿਹੜਾ ਦੇਣਾ ਪੈ ਗਿਆ। ਹੁਣ ਆਪਾਂ ਪੂਰੀ ਲਾ ਕੇ ਤੁਹਾਨੂੰ ਦਿਖਾਉਂਦੇ ਹਾਂ। ਬਸ ਆਹ ਵਾਲੀ ਕਿਨਾਰੀ ਜਿਹੜੀ ਹੈ ਨਾ, ਕਿਨਾਰੀ ਇੰਨੀ ਇੰਨੀ ਆਪਾਂ ਇੰਜ ਹੋ ਜਾਣੀ ਆ ਆਪਣੀ, ਬਹੁਤ ਸੋਹਣੀ ਲੱਗਦੀ ਹੈ। ਇਸ ਲੈਸ ਦਾ ਵੀ ਕਾਫੀ ਟ੍ਰੈਂਡ ਹੈ। ਇਹ ਕਰੋਸ਼ੀਏ ਦੀ ਲੈਸ ਹੈ ਤੇ ਗੋਟੇ ਦਾ ਦੁਪੱਟਾ ਹੈ। ਇਹ ਸਲਵਾਰ ਨਾਲ ਦਾ ਕਲਰ ਆ, ਆ ਵਿੱਚ ਕਮੀਜ਼ ਤੇ ਆ, ਕਰੀਮ ਜਿਹਾ ਹੈਗਾ।
ਇਹ ਲਾਉਣੀ ਬੜੀ ਹੋਈ ਸੌਖੀ ਹੈ, ਬਸ ਇੰਨਾ ਕੁ ਆਪਾਂ ਰੋਕ ਕੇ ਇੱਧਰ ਨੂੰ ਘੁਮਾ ਲੈਣਾ। ਬਹੁਤ ਸੌਖੀ ਹੈ ਇਹ ਲਾਉਣੀ। ਥੋੜੀ ਜਿਹੀ ਪੋਲੀ ਜਿਹੀ ਪੋਲਾ ਜਿਹਾ ਆਪਾਂ ਮੋੜ ਕੇ ਇੱਧਰ ਨੂੰ ਲਾ ਲੈਣਾ ਹੈਗਾ। ਇਸ ਤਰ੍ਹਾਂ ਆਪਾਂ ਕੰਨੀ ਥੋੜੀ ਜਿਹੀ ਵਿੱਚ ਦੇ ਕੇ ਫੇਰ ਸਿਲਾਈ ਲਾਉਣੀ ਹੈ। ਇਸ ਤਰੀਕੇ ਦੇ ਨਾਲ ਆਪਾਂ ਪੋਲੀ ਪੋਲੀ ਰੱਖ ਕੇ ਤੁਸੀਂ ਇਹਦਾ ਸਿੱਧਾ ਪੁੱਠਾ ਪਾਸਾ ਵੇਖ ਲਿਓ, ਕਿਉਂਕਿ ਥੋੜਾ ਜਿਹਾ ਹੁੰਦਾ ਇਹਦਾ ਪੁੱਠਾ ਸਿੱਧਾ ਪਾਸਾ ਕਰੋਸ਼ੀਏ ਵਾਲੀ ਲੈਸ ਦਾ। ਇਸ ਤਰੀਕੇ ਦੇ ਨਾਲ ਆਪਾਂ ਇੱਕ ਉਹਦੇ ਤੇ ਲਾ ਲਈ ਹੈ ਤੇ ਹੁਣ ਆਪਾਂ ਇਹਦੇ ਤੇ ਲਾਉਣਾ। ਤੇ ਹੁਣ ਮੈਂ ਬੋਲਦੀ ਨੀ ਗੀ, ਕਿਉਂਕਿ ਫਿਰ ਆਪਾਂ ਵੀਡੀਓ ਜਿਹੜੀ ਹੈ ਥੋੜੀ ਤੇਜ਼ ਚਲਾ ਕੇ ਤੇ ਆਪਾਂ ਕਿਨਾਰੇ ਤੇ ਜਾ ਕੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਸ ਕੋਨੇ ਤੇ ਆ ਕੇ ਫੇਰ ਆਪਾਂ ਇੱਥੇ ਰੋਕ ਲੈਣਾ, ਇੱਥੇ ਮਸ਼ੀਨ ਨੂੰ ਇਸ ਤਰ੍ਹਾਂ ਮੋੜ ਕੇ ਤੇ ਇਹਨੂੰ ਢਿੱਲੀ ਜੀ ਕਰਕੇ ਆਪਾਂ ਇੱਧਰ ਨੂੰ ਸਿਲਾਈ ਲਾ ਲੈਣੀ। ਇਹਦੀ ਜਿਹੜੀ ਆਹ ਕਿੰਗਰੀ ਜੀ ਹੈ, ਇਹਨੂੰ ਆਪਾਂ ਚੁੰਨੀ ਦੇ ਅੰਦਰਲੇ ਪਾਸੇ ਨੂੰ ਕਰਨਾ ਹੈਗਾ, ਇਸ ਤਰ੍ਹਾਂ ਨਾ ਅੰਦਰਲੇ ਪਾਸੇ ਨੂੰ ਕਰਕੇ ਧਰਨਾ ਹੈਗਾ।
ਇਹ ਤੁਹਾਨੂੰ ਭੁਲੇਖਾ ਨਾ ਲੱਗੇ ਵੀ ਤੁਸੀਂ ਕੀ ਕਿਸ ਤਰ੍ਹਾਂ ਲਾ ਰਹੇ ਹੋ, ਹਨਾ। ਇਹ ਅੰਦਰ ਨੂੰ ਇਸ ਤਰ੍ਹਾਂ ਕਰਕੇ ਚੁੰਨੀ ਨੂੰ ਲੈਸ ਲਾਉਣੀ ਬੇਹੱਦ ਜਿਹੜੀ ਹੈ ਸੌਖੀ ਪਈ ਹੈ, ਬਿਲਕੁਲ ਸੌਖੀ ਹੈ, ਤੁਸੀਂ ਲਗਾ ਸਕਦੇ ਹੋ ਆਪ। ਜਿੰਨਾ ਕੋਲ ਟਾਈਮ ਨਹੀਂ ਹੈਗਾ, ਚਲੋ ਉਹਨਾਂ ਨੇ ਤਾਂ ਲਵਾਉਣੀ ਹੁੰਦੀ ਫਿਰ। ਇਸ ਤਰ੍ਹਾਂ ਸਿਲਾਈ ਲਾਉਣ ਨਾਲ ਨਾ ਇੱਕ ਤਾਂ ਜਿਹੜੀ ਆਪਾਂ ਦੁਪੱਟੇ ਦੇ ਕਿਨਾਰੇ ਤੇ ਲਾਉਣੇ ਆ, ਉਹਦੇ ਨਾਲ ਇਹ ਲਾਉਣ ਨਾਲ ਫਿਰ ਆਪਾਂ ਨੂੰ ਵਾਰ-ਵਾਰ ਇਹ ਮੋੜਨਾ ਨਹੀਂ ਪੈਂਦਾ। ਮੁੜਿਆ ਹੋਇਆ ਤਾਂ ਆਪਾਂ ਫਿਰਕੀ ਦਾ ਧਾਗਾ ਮੌਕਾ ਜਿਹਾ ਲੱਗਦਾ ਤੇ ਆਪਾਂ ਪਾ ਲੈਂਦੇ ਹਾਂ। ਠੀਕ ਹੈ ਜੀ। ਲਓ ਜੀ, ਸਾਰੀ ਚਾਰ ਚਫੇਰੇ ਲੱਗ ਕੇ ਇਸ ਤਰ੍ਹਾਂ ਤਿਆਰ ਹੈ। ਇੰਨੀ ਕੁ ਰਹਿ ਗਈ, ਆਪਾਂ ਲਾ ਦਿੰਦੇ ਹਾਂ।
ਕੀ ਕਰ ਰਹੇ ਆ?
ਇਹਨੂੰ ਵੀ ਇਸ ਤਰ੍ਹਾਂ ਕਿਨਾਰੇ ਤੇ ਰੱਖ ਕੇ ਇਹ ਆਪਾਂ ਇੱਥੇ ਨਾਲ ਮਿਲਾ ਲਾਂਗੇ ਇਸ ਤਰ੍ਹਾਂ। ਸਾਰੇ ਦੁਪੱਟੇ ਤੇ ਲਾਉਣੀ ਆਸਾਨ ਹੈ ਬਿਲਕੁਲ। ਇੱਥੋਂ ਆਪਾਂ ਕੱਟ ਦੇਣੀ ਆ। ਇਸ ਤਰ੍ਹਾਂ ਆਪਾਂ ਨਾ ਆ ਵੀ ਜੋੜ ਦੇਣੀ ਆ। ਹੁਣ ਆਪਾਂ ਕੀ ਕਰਨਾ ਹੈ, ਸਿੱਧਾ ਪਾਸਾ ਇਸ ਤਰ੍ਹਾਂ ਕਰ ਲੈਣਾ। ਇਸ ਤਰ੍ਹਾਂ ਆਪਾਂ ਜਿਹੜੀ ਹੈ ਇਸ ਤਰ੍ਹਾਂ ਆਪਾਂ ਕੋਣ ਬਣਾ ਲੈਣੀ ਹੈ ਪਹਿਲਾਂ, ਇਹ ਇਸ ਤਰੀਕੇ ਦੇ ਨਾਲ। ਸਾਰੀਆਂ ਕੋਨਾਂ ਆਪਣੀਆਂ ਏਦਾਂ ਹੀ ਬਣ ਕੇ ਤਿਆਰ ਹੋ ਜਾਣੀਆਂ। ਇਸ ਪਾਸਿਓਂ ਇਸ ਤਰ੍ਹਾਂ ਦੀ ਫਿਨਿਸ਼ਿੰਗ ਆਪਣੀ ਆ ਜਾਣੀ ਹੈ। ਇਹ ਵੀ ਆਪਾਂ ਤੁਹਾਨੂੰ ਲਾ ਕੇ ਦਿਖਾਉਣੀ। ਪਹਿਲਾਂ ਆਪਾਂ ਕੋਨੇ ਤੋਂ ਹੀ ਲਾਉਣੀ ਜਿਹੜੀ ਹੈ ਸਟਾਰਟ ਕਰਦੇ ਹਾਂ। ਅੱਛਾ, ਹੁਣ ਆਪਾਂ ਇਸ ਤਰ੍ਹਾਂ ਇਹਨੂੰ ਸਿੱਧੀ ਪਲਟਾ ਕੇ, ਇਸ ਤਰ੍ਹਾਂ ਪਲਟਾ ਕੇ ਆਪਾਂ ਇੱਥੇ ਸਿਲਾਈ ਲਾਈ ਜਾਣੀ। ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਪਲਟਾ ਲੈਣਾ। ਜਿਹੜੀ ਆਪਣੀ ਆਹ ਕੰਨੀ ਹੈ ਵਿੱਚ, ਇਹਨੇ ਇਸ ਤਰ੍ਹਾਂ ਵਿੱਚ ਆ ਜਾਣਾ। ਉੱਪਰ ਲਾਉਣ ਨੂੰ ਤਾਂ ਆਪਾਂ ਉੱਪਰ ਵੀ ਲਾ ਲੈਂਦੇ, ਪਰ ਇਸ ਤਰ੍ਹਾਂ ਕੰਨੀ ਹੈ ਜਿਹੜੀ ਗੁੰਮ ਹੋ ਜਾਂਦੀ।
ਫਿਰ ਕੋਈ ਕੰਨੀ ਜਾਂ ਨਾ ਕੋਈ ਸਾਈਡ ਵਾਲਾ ਉਹ ਦਿਸਦਾ ਨਹੀਂਗਾ, ਤੇ ਇਸ ਤਰ੍ਹਾਂ ਬਹੁਤ ਸੋਹਣੀ ਲੱਗਦਾ। ਸਲਾਈਆਂ ਦੋ ਹੀ ਲੱਗਣੀਆਂ ਨੇ। ਹਾਂਜੀ, ਲਓ ਜੀ, ਦੇਖੋ ਇਹ ਨਾ ਇਸ ਤਰ੍ਹਾਂ ਆਪਣੇ ਕੋਨੇ ਬਣ ਕੇ ਤਿਆਰ ਹੁੰਦੇ ਨੇ। ਆਪਾਂ ਦੋ ਕੋਨੇ ਤੁਹਾਨੂੰ ਬਣਾ ਕੇ ਦਿਖਾਵਾਂਗੇ ਇਸ ਤਰ੍ਹਾਂ। ਦੇਖੋ ਇਧਰਲੇ ਪਾਸੇ ਵੀ ਇਸ ਤਰ੍ਹਾਂ, ਇਧਰਲੇ ਪਾਸੇ ਇਸ ਤਰ੍ਹਾਂ ਬਹੁਤ ਸੋਹਣੀ ਲੈਸ ਲੱਗ ਕੇ ਤਿਆਰ। ਦੇਖੋ ਫਿਨਿਸ਼ਿੰਗ ਦੇ ਨਾਲ, ਕੋਈ ਕੰਨੀਆਂ ਨਹੀਂ ਬਾਹਰ, ਕੋਈ ਕੁਛ ਨਹੀਂ। ਇਹ ਆਪਾਂ ਜੇ ਏਦਾਂ ਹੀ ਲੱਗੀ ਹੋਵੇ, ਦੇਖੋ ਕੰਨੀ ਕਿੰਨੀ ਭੈੜੀ ਲੱਗਦੀ ਆ, ਇਸ ਤਰ੍ਹਾਂ ਹੀ ਲੱਗੀ ਹੋਵੇ ਜੈਸੇ। ਇਸ ਕਰਕੇ ਆਪਾਂ ਜਿਹੜੀ ਕੰਨੀ ਹੈ ਉਹ ਗੁੰਮ ਕਰ ਦਿੰਦੇ ਹਾਂ। ਤੇ ਆਹ ਵਾਲਾ ਕੋਨਾ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ। ਇਹ ਆਪਾਂ ਬਸ ਇਸ ਤਰ੍ਹਾਂ ਲਾਉਂਦੇ ਲਾਉਂਦੇ ਇੱਥੇ ਆ ਜਾਣਾ ਕੋਨੇ ਤੇ, ਕੋਨੇ ਤੋਂ ਫਿਰ ਆਪਾਂ ਇਹਨੂੰ ਚੱਕ ਕੇ ਇਸ ਤਰ੍ਹਾਂ ਆਪਣਾ ਕੋਨਾ ਆਪਣੇ ਆਪ ਬਣ ਜਾਣਾ, ਕੋਈ ਇਹਦੇ 'ਚ ਜ਼ਿਆਦਾ ਮੁਸ਼ਕਲ ਦੀ ਲੋੜ ਨਹੀਂ। ਇਹਨੂੰ ਆਪਾਂ ਇੱਥੇ ਲਿਆ ਕੇ ਫਿਰ ਮਸ਼ੀਨ ਦਾ ਚੱਕ ਕੇ ਪੈਰ ਇੱਧਰ ਨੂੰ ਲੈ ਆਉਣਾ, ਠੀਕ ਹੈ ਜੀ। ਇੱਥੋਂ ਫਿਰ ਆਪਾਂ ਵਾਪਸ ਇੱਧਰ ਲੈ ਆਉਣਾ, ਹੁਣ ਸਿੱਧਾ। ਦੇਖੋ ਆਪਣੇ ਕੋਨੇ ਬਣੇ, ਬਹੁਤ ਸੋਹਣੇ ਕੋਨੇ ਬਣੇ ਨੇ। ਇਸ ਤਰ੍ਹਾਂ ਇਹਨੂੰ ਆਪਾਂ ਮੋੜੀ ਜਾਣਾ। ਲਓ ਜੀ, ਇਹ ਵੀ ਕੋਨਾ ਆਪਣਾ ਬਣ ਗਿਆ। ਇਸ ਤਰ੍ਹਾਂ ਆਪਾਂ ਪੂਰੇ ਦੁਪੱਟੇ ਤੇ ਲੈਸ ਲਾ ਕੇ ਤਿਆਰ ਕਰਦੇ ਹਾਂ। ਲਓ ਜੀ, ਇੱਥੇ ਆਪਾਂ ਜੋੜ ਆ ਕੋਨੇ ਨਹੀਂ, ਆਪਣੇ ਕੋਨੇ ਤੇ ਜੋੜ ਨਹੀਂ ਆਇਆ। ਕੋਨੇ ਆਪਣੇ ਚਾਰੇ ਜਿਹੜੇ ਬਣ ਕੇ ਬਹੁਤ ਸੋਹਣੇ ਤਿਆਰ ਹੋਏ ਨੇ। ਜੋੜ ਆਇਆ ਆਪਣੇ ਥੋੜਾ ਜਿਹਾ ਸਾਈਡ। ਤੁਸੀਂ ਹੋਰ ਵੀ ਵਿਚਾਲੇ ਇੱਥੇ ਕਿਤੇ ਜੋੜ ਲਿਆ ਸਕਦੇ ਹੋ ਜਿੱਥੇ ਮਰਜ਼ੀ। ਇਹਨੂੰ ਜੋੜ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਪੱਕਾ ਕਰ ਦਿੰਦੇ ਹਾਂ।
ਇਸ ਤਰ੍ਹਾਂ ਫਾਲਤੂ ਫਾਲਤੂ ਜਿਹੜੀ ਲੈਸ ਹੈ, ਉਹਨੂੰ ਕਟਿੰਗ ਕਰ ਦੋ, ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਲਾਉਣੀ ਸਟਾਰਟ ਕੀਤੀ ਸੀ ਤੇ ਕਿੱਥੋਂ ਆਪਾਂ ਖਤਮ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਸਾਰੇ ਆਪਣੇ ਪੂਰੇ ਦੁਪੱਟੇ ਤੇ ਲੈਸ ਲੱਗ ਕੇ ਤਿਆਰ ਹੈ। ਦੇਖੋ, ਸਾਰੇ ਆਪਣੇ ਕੋਨੇ ਬਣ ਗਏ ਨੇ, ਆਹ ਵਾਲਾ ਕੋਨਾ ਵੀ ਬਣ ਗਿਆ। ਚਾਰੇ ਕੋਨੇ ਆਪਾਂ ਤੁਹਾਨੂੰ ਦਿਖਾਉਣੇ ਆ, ਚਾਰੇ ਕੋਨੇ ਆਪਣੇ ਬਣ ਕੇ ਤਿਆਰ ਨੇ। ਸਾਰੇ ਕੋਨੇ ਬਹੁਤ ਸੋਹਣੇ ਆਪਣੇ ਬਣੇ ਨੇ। ਦੇਖੋ, ਆਪਣੇ ਚਾਰੇ ਕੋਨੇ ਬਣ ਕੇ ਤਿਆਰ ਨੇ ਇਸ ਤਰ੍ਹਾਂ, ਤੇ ਪੂਰੇ ਦੁਪੱਟੇ ਤੇ ਲੈਸ ਲੱਗ ਕੇ ਤਿਆਰ ਹੈ। ਜੇ ਵੀਡੀਓ ਵਧੀਆ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।